जो आशिक है शहादत के वो जीना छोड़ देते हैं, समझ के खिलौना जिस्म अपना खुशी से फोड़ देते हैं। ना हूरों की हसरत ना तख्तो ताज की, बालम खुदा भी दे खुदाई तो वापस मोड़ देते हैं। ਹਾਜ਼ਰਾ ਹਜ਼ੂਰ ਜਹਰਾ ਜ਼ਹੂਰ ਚਵਰ ਛਤਰ ਤਖਤ ਦੇ ਮਾਲਕ ਮਾਲਕੇ ਕਾਇਨਾਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਪਾਵਨ ਪਵਿੱਤਰ ਬਾਰਗਾਹ ਦੇ ਵਿੱਚ ਪਹੁੰਚੇ ਹੋ। ਸ਼ਹੀਦਾਂ ਸਿੰਘਾਂ ਦਾ ਬਣਿਆ ਹੋਇਆ ਸਥਾਨ, ਸ਼ਹੀਦਾਂ ਦੀ ਯਾਦ ਅੰਦਰ ਸਾਲਾਨਾ ਸਮਾਗਮ ਤਨ ਮਨ ਤੇ ਧਨ ਦੇ ਨਾਲ ਹਾਜ਼ਰੀਆਂ ਲਵਾਉਣ ਵਾਸਤੇ ਪਹੁੰਚੇ ਹੋ। ਇਸ ਨਗਰ ਨਜ਼ਦੀਕ ਨਗਰ ਜਿੰਨੇ ਵੀ ਨੇ ਆਪ ਜੀ ਉੱਥੋਂ ਆਏ ਹੋ, ਕਈ ਦੂਰ ਦਰਾਡੇ ਇਲਾਕਿਆਂ ਤੋਂ ਚੱਲ ਕੇ ਆਈ, ਕਈ ਸੰਗਤਾਂ ਆਪਣੇ ਸਾਧਨ ਤੇ ਆਈਆਂ ਤੇ ਅਸੀਂ ਦੇਖ ਰਹੇ ਸੀ ਵੀ ਬਹੁਤ ਸਾਰੀਆਂ ਬੀਬੀਆਂ ਪੈਦਲ ਤੁਰ ਕੇ ਆ ਰਹੀਆਂ ਸੀ। ਤੁਹਾਡੀ ਭਾਵਨਾ ਹੈ ਸ਼ਹੀਦ ਸਿੰਘ ਕਿਰਪਾ ਕਰਨ। ਆਓ ਜਿੰਨੀਆਂ ਵੀ ਪਿਆਰ ਵਾਲੀਆਂ ਰੂਹਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਪਹੁੰਚੇ ਹੋ, ਭਾਵਾਂ ਤੁਸੀਂ ਬੈਠੇ ਹੋ ਇੱਥੇ, ਭਾਵਾਂ ਸੇਵਾ ਕਰ ਰਹੇ ਹੋ, ਜਿੱਥੋਂ ਤੱਕ ਸਾਡੀ ਆਵਾਜ਼ ਆਉਂਦੀ ਹੈ ਸਾਰਿਆਂ ਨੇ ਫਤਿਹ ਦੇ ਨਾਲ ਸਾਂਝ ਪਾਉਣੀ, ਕੋਈ ਰਸਨਾ ਵਾਂਝੀ ਨਾ ਰਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਤਹਾਂ ਬੈਕੁੰਠ ਜਹ ਕੀਰਤਨ ਤੇਰਾ। ਮਹਾਰਾਜ ਜਿੱਥੇ ਤੁਹਾਡਾ ਨਾਮ ਲਿਆ ਜਾਂਦਾ, ਬਾਣੀ ਪੜ੍ਹੀ ਜਾਂਦੀ, ਗੁਣਗਾਨ ਹੁੰਦਾ ਏ, ਕੀਰਤਨ ਹੁੰਦਾ, ਉੱਥੇ ਸਵਰਗ, ਉੱਥੇ ਸੱਚਖੰਡ ਦੀ ਅਵਸਥਾ ਬਣ ਜਾਂਦੀ ਹੈ। ਸੱਚਖੰਡ ਚ ਕੌਣ ਰਹਿੰਦਾ? ਸੱਚਖੰਡ ਵਸੈ ਨਿਰੰਕਾਰ। ਨਿਰੰਕਾਰ ਕੌਣ ਹੈ? ਜਿਨ੍ਹਾਂ ਨੂੰ ਨਹੀਂ ਪਤਾ ਸੁਣ ਲਿਓ। ਆਪਾਂ ਕਈ ਵਾਰੀ ਕਿਸੇ ਬੰਦੇ ਨੂੰ ਦੇਖਦੇ ਆ ਨਾ, ਪਹਿਲੀ ਵਾਰੀ ਦੇਖਿਆ, ਕਈਆਂ ਨੇ ਸਾਨੂੰ ਦੇਖਿਆ, ਅਸੀਂ ਤੁਹਾਨੂੰ ਪਹਿਲੀ ਵਾਰੀ ਦੇਖਿਆ। ਹੁਣ ਜੇ ਆਪਾਂ ਉਹ ਬੰਦੇ ਬਾਰੇ ਦੱਸਣਾ, ਆਪਾਂ ਦੱਸਦੇ ਵੀ ਫਲਾਨੇ ਦਾ ਚਿਹਰਾ ਇਦਾਂ ਦਾ, ਮੁਹਾਂਦਰਾ ਇਦਾਂ ਦਾ, ਹੁਲੀਆ ਇਦਾਂ ਦੀ, ਦੇਖ ਇਦਾਂ ਦੀ। ਕਈ ਵਾਰੀ ਆਪਾਂ ਕਿਸੇ ਬੰਦੇ ਬਾਰੇ ਗੱਲ ਕਰਦੇ ਆ ਨਾ। ਹੁਣ ਜੇ ਪਾਤਸ਼ਾਹ ਦੀ ਗੱਲ ਕਰੀਏ, ਨਿਰੰਕਾਰ ਦੀ ਗੱਲ ਕਰੀਏ, ਨਿਰੰਕਾਰ ਕੌਣ ਹੈ? ਆਓ ਸੁਣ ਲਿਓ ਜਿਨ੍ਹਾਂ ਨੂੰ ਨਹੀਂ ਪਤਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਜਿੱਥੇ ਜਾਏ ਬਖੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਮ। ਸਾਡੇ ਤੋਂ ਪਹਿਲਾਂ ਭਾਈ ਸਾਹਿਬ ਸੁਖਦੇਵ ਸਿੰਘ ਜੀ ਬਹੁਤ ਪਿਆਰ ਵਾਲੀਆਂ ਸਾਂਝਾਂ ਤੁਹਾਡੇ ਨਾਲ ਪਾ ਕੇ ਗਏ। ਬਾਬਾ ਬਘੇਲ ਸਿੰਘ ਜੀ, ਬਾਬਾ ਤਾਰਾ ਸਿੰਘ ਜੀ ਵਾਂ, ਅਮਰ ਸਿੰਘ ਜੀ, ਸ਼ਹੀਦ ਸਿੰਘ ਜਿਨ੍ਹਾਂ ਦਾ ਇਹ ਸਥਾਨ ਬਣਿਆ, ਬਾਬਾ ਬਘੇਲ ਸਿੰਘ ਜੀ ਉਹਨਾਂ ਦੇ ਜੀਵਨ ਦਾ ਇਤਿਹਾਸ, ਬਾਬਾ ਤਾਰਾ ਸਿੰਘ ਜੀ ਵਾਂ ਉਹਨਾਂ ਦੇ ਬਾਬਤ ਮੈਂ ਕਹਿ ਜਾਵਾਂ ਵੀ ਇਹ ਜਿਹੜਾ ਪ੍ਰੋਗਰਾਮ ਆ ਜਾਂ ਜਿਹੜਾ ਸਥਾਨ ਹੈ ਜਿਸ ਸੰਬੰਧ ਚ ਬਣਿਆ, ਉਹ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝ ਪਾ ਕੇ ਗਏ। ਤੁਸੀਂ ਹਰੇਕ ਸਾਲ ਜਥਿਆਂ ਤੋਂ ਇਤਿਹਾਸ ਸੁਣਦੇ ਹੋ, ਇਤਿਹਾਸ ਪੁਰਾਣਾ ਜਾਂ ਬੇਆ ਨਹੀਂ ਹੁੰਦੇ, ਪਰ ਗੱਲ ਇੰਨੀ ਹੈ ਵੀ ਹਰ ਇੱਕ ਬੁਲਾਰੇ ਦਾ ਇਤਿਹਾਸ ਕਹਿਣ ਦਾ ਢੰਗ ਔਰ ਤਰੀਕਾ ਜਿਹੜਾ ਵੱਖਰਾ ਹੁੰਦਾ ਹੈ। ਤਕਰੀਬਨ ਪੰਤਾਲੀ ਕੁ ਮਿੰਟ ਦਾ ਸਮਾਂ ਹੈ, ਭਾਈ ਸਾਹਿਬ ਇਤਿਹਾਸ ਤੇ ਕਹਿ ਗਏ ਤੇ ਕੋਸ਼ਿਸ਼ ਹੈ ਵੀ ਇਹੀ ਪ੍ਰਸੰਗ ਸ਼ਾਰਟ ਅੰਦਰ ਜਿੱਥੇ ਇਤਿਹਾਸ ਦਾ ਜ਼ਿਕਰ ਕਰੀਏ ਉੱਥੇ ਮੇਰੇ ਨਾਲ ਦੇ ਸਾਥੀ ਤੁਹਾਡੇ ਨਾਲ ਕਵਿਤਾਵਾਂ ਸਾਂਝ ਪਾ ਸਕਣ।
ਅੱਜ ਬਹੁਤ ਵਾਰੀ ਏਦਾਂ ਹੁੰਦਾ ਹੈ, ਜਦੋਂ ਸਟੇਜਾਂ ਤੋਂ ਜਾ ਕੇ ਬੋਲਦੇ ਆ ਤੇ ਕਈ ਵਾਰੀ ਬੁਲਾਰਿਆਂ ਨੂੰ ਵੀ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਤੁਸੀਂ ਫਲਾਨੀ ਗੱਲ ਬਾਬਤ ਇਹ ਜ਼ਿਕਰ ਸਟੇਜ ਤੇ ਨਹੀਂ ਕਰਨਾ, ਫਲਾਨੀ ਗੱਲ ਨਹੀਂ ਬੋਲਣੀ। ਪਹਿਲੀ ਗੱਲ ਕਿ ਅੱਜ ਦੇ ਹਾਲਾਤਾਂ ਤੇ ਵੀ ਕਈ ਵਾਰੀ ਬੋਲਣ ਤੋਂ ਮਨਾ ਕਰ ਦਿੱਤਾ ਜਾਂਦਾ, ਸਰਕਾਰਾਂ ਤੇ ਨਹੀਂ ਜੀ ਬੋਲਣਾ ਤੁਸੀਂ। ਕਈ ਸਮਾਗਮਾਂ ਤੇ ਸਾਨੂੰ ਪ੍ਰਬੰਧਕ ਕਹਿੰਦੇ ਨੇ ਵੀ ਭੈਣ ਜੀ ਅੱਜ ਫਲਾਨੇ ਐਮ ਐਲ ਏ ਨੇ ਆਉਣਾ, ਫਲਾਨੇ ਲੀਡਰ ਨੇ ਆਉਣਾ, ਦੇਖਿਓ ਵੀ ਤੁਸੀਂ ਗਰਮ ਕੁਝ ਏਦਾਂ ਦਾ ਨਾ ਬੋਲਿਓ, ਕਿਉਂਕਿ ਸਰਕਾਰਾਂ ਤੇ ਬਾਜ਼ ਨਹੀਂ ਆਉਂਦੀਆਂ। ਅੱਜ ਵੀ ਸਾਡੇ ਨੌਜਵਾਨਾਂ ਨੂੰ ਤੰਗ ਕਰਦੀਆਂ ਤੇ ਇਤਿਹਾਸ ਪਹਿਲਾਂ ਵੀ ਦੇਖ ਲਈਏ, ਚਾਲਾਂ ਪਹਿਲਾਂ ਵੀ ਇਹੀ ਸੀ, ਰੂਪ ਬਦਲ ਗਏ। ਮੈਂ ਬੇਨਤੀ ਕਰ ਜਾਵਾਂ, ਪੁਰਾਣੇ ਸਮੇਂ ਅੰਦਰ ਟਾਊਟ ਜਿਹਨੂੰ ਆਪਾਂ ਕਹਿੰਦੇ ਆ ਨਾ ਵੀ ਜਿਹੜੇ ਸਿੰਘਾਂ ਦੀ ਸੂਹ ਸਰਕਾਰਾਂ ਨੂੰ ਦਿਆ ਕਰਦੇ ਸਨ, ਔਰ ਅੱਜ ਵੀ ਇਦਾਂ ਦੇ ਐ, ਐਵੇਂ ਥੋੜੋ ਸਰਕਾਰਾਂ ਵਿਰੋਧੀ ਬਣ ਗਈਆਂ, ਹੱਕਾਂ ਦੀ ਗੱਲ ਕਰਦੇ ਆ ਤੇ ਮੈਂ ਕਹਿੰਦੀ ਫੇ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਂਦਾ ਹੈ। ਆਓ ਮੈਂ ਜ਼ਿਕਰ ਕਰ ਜਾਵਾਂ ਵੀ ਆ ਸਰਕਾਰੀ ਟੌਟ ਉਸ ਸਮੇਂ ਵੀ ਸਨ। ਸਾਹਿਬ ਰਾਏ ਨੌਸ਼ਹਿਰੇ ਵਾਲਾ ਇਹ ਵੀ ਇੱਕ ਸਰਕਾਰ ਦਾ ਟੌਟ ਸੀ। ਸਿੰਘ ਜੇ ਰਹਿੰਦੇ ਪਿੰਡਾਂ ਵਿੱਚ ਅਮਨ ਅਮਾਨ ਦੇ ਨਾਲ ਰਹਿੰਦੇ ਨੇ, ਆਪਣੇ ਪਿੰਡਾਂ 'ਚ ਰਹਿੰਦੇ, ਖੇਤੀਬਾੜੀ ਕਰਦੇ ਨੇ। ਜਿਹੜੇ ਸਿੰਘ ਜੰਗਲਾਂ 'ਚ ਰਹਿੰਦੇ, ਜੁਝਾਰੂ ਯੋਧੇ, ਜਿਨ੍ਹਾਂ ਨੂੰ ਖਾੜਕੂ ਸਿੰਘ, ਜਿਨ੍ਹਾਂ ਨੂੰ ਜੰਗੀ ਸਿੰਘ ਵੀ ਆਖਿਆ ਜਾਂਦਾ ਹੈ, ਲੋੜ ਪੈਣ ਤੇ ਉਹ ਰਣ ਤੱਤੇ ਅੰਦਰ ਜਾਂਦੇ, ਉਹ ਗਰੀਬਾਂ ਦੀ ਮਦਦ ਕਰਦੇ। ਇਹ ਨਹੀਂ ਵੀ ਜਿਹੜੇ ਸਾਡੇ ਸਿੰਘ ਜੰਗਲਾਂ 'ਚ ਰਹਿੰਦੇ ਉਹ ਕਿਸੇ ਦਾ ਨੁਕਸਾਨ ਕਰਦੇ ਸਨ, ਨਹੀਂ, ਉਹ ਸਮੇਂ-ਸਮੇਂ ਤੇ ਸਰਕਾਰਾਂ ਨਾਲ ਲੜਦੇ ਸਨ ਔਰ ਸਰਕਾਰਾਂ ਨਾਲ ਆਪਣੇ ਹੱਕਾਂ ਲਈ ਲੜਦੇ ਸਨ। ਕਈ ਵਾਰੀ ਸਰਕਾਰਾਂ ਦੇ ਨੁਮਾਇੰਦੇ ਧੀਆਂ ਭੈਣਾਂ ਬੱਚਿਆਂ ਨੂੰ ਚੱਕ ਕੇ ਲੈ ਜਾਂਦੇ, ਫਿਰ ਸਿੰਘ ਭਾਵੇਂ ਜੰਗਲਾਂ 'ਚ ਲੁਕੇ ਹੋਏ ਸਨ, ਉਹ ਧੀਆਂ ਨੂੰ ਛੁਡਾ ਕੇ ਲੈ ਕੇ ਆਇਆ ਕਰਦੇ ਸਨ। ਜਿਹੜੇ ਸਿੰਘ ਜੰਗਲਾਂ 'ਚ ਰਹਿੰਦੇ ਨੇ, ਪਿੰਡਾਂ 'ਚ ਰਹਿਣ ਵਾਲੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਨੇ, ਖੇਤੀ ਕਰਦੇ ਨੇ, ਆਪਣਾ ਰੋਜ਼ਗਾਰ ਚਲਾਉਂਦੇ ਨੇ। ਪਰ ਮੈਂ ਕਹਿੰਦੀ ਇਹ ਸਰਕਾਰਾਂ ਦੀ ਆਦਤ ਹੈ, ਉਹ ਕਹਿੰਦੀਆਂ ਵੀ ਆਰਥਿਕ ਪੱਖੋਂ ਪੱਖੋਂ ਵੀ ਇਹਨਾਂ ਨੂੰ ਕਮਜ਼ੋਰ ਕਰ ਦਿੱਤਾ ਜਾਵੇ। ਸਾਡਾ ਆਰਥਿਕ ਪੱਖ ਪਹਿਲਾ ਹੈ ਵੀ ਜਦੋਂ ਸਾਡੇ ਕੋਲੇ ਕੋਈ ਪੈਸਾ ਨਾ ਹੋਵੇਗਾ, ਅਸੀਂ ਕਮਾਈ ਕਰਾਂਗੇ, ਜਿਹੜੀ ਖੇਤੀਬਾੜੀ ਅਸੀਂ ਕਿਸਾਨ ਆ ਨਾ, ਦੋ ਪੈਸੇ ਆਉਣਗੇ ਅਸੀਂ ਲੰਗਰ ਲਾਵਾਂਗੇ। ਕਹਿੰਦੇ ਜੇ ਇਹਨਾਂ ਨੂੰ ਆਰਥਿਕ ਪੱਖੋਂ ਕਮਜ਼ੋਰ ਕਰ ਦਈਏ ਤੇ ਬਣ ਜਾਣਗੇ ਮੰਗਤੇ। ਤੇ ਜਿਹੜਾ ਬੰਦਾ ਮੰਗਣ ਲੱਗ ਪਿਆ, ਜਿਹੜਾ ਬੰਦਾ ਕਰਜ਼ਾਈ ਹੋ ਗਿਆ, ਫਿਰ ਉਹ ਜਿਹੜਾ ਕਰਜ਼ਾਈ ਹੋ ਗਿਆ ਉਸਦਾ ਕਿਸੇ ਵੀ ਸਮੇਂ ਤੁਸੀਂ ਧਰਮ ਤਬਦੀਲ ਕਰ ਸਕਦੇ ਹੋ। ਪਹਿਲੀ ਗੱਲ ਅਣਖੀ ਯੋਧੇ ਮਰ ਜਾਂਦੇ ਨੇ, ਪਰ ਮੈਂ ਇਹ ਗੱਲ ਕਹਿ ਦੇਵਾਂ ਵੀ ਕਰਜ਼ਾਈ ਬੰਦਾ ਕਿਸੇ ਨਾ ਕਿਸੇ ਸਮੇਂ ਡੋਲ ਹੀ ਜਾਂਦਾ। ਇਹਨਾਂ ਨੇ ਕਿਹਾ ਇਹਨਾਂ ਦੀਆਂ ਫਸਲਾਂ ਪਹਿਲਾਂ ਉਜਾੜ ਦਿੱਤੀਆਂ ਜਾਣ। ਸਾਹਿਬ ਰਾਏ ਨੌਸ਼ਹਿਰੇ ਵਾਲਾ ਜੇ ਪੜਾਣੇ ਪਿੰਡ ਦੋ ਪਰਿਵਾਰ ਖੇਤੀ ਕਰਦੇ ਤੇ ਉਹਨਾਂ ਦੇ ਖੇਤਾਂ 'ਚ ਜਾ ਕੇ ਇਹਨਾਂ ਨੇ ਘੋੜੀਆਂ ਛੱਡ ਦੇਣੀਆਂ।
ਇੱਕ ਦਿਨ ਉਹ ਸਰਦਾਰ ਮਾਲੀ ਸਿੰਘ ਗੁਰਬਖਸ਼ ਸਿੰਘ ਸਾਹਿਬ ਰਾਏ ਦੇ ਕੋਲ ਗਏ ਬਈ ਜਿਹੜੀਆਂ ਤੁਹਾਡੀਆਂ ਛੱਡੀਆਂ ਘੋੜੀਆਂ ਸਾਡੇ ਖੇਤਾਂ 'ਚ ਜਾ ਕੇ ਨੁਕਸਾਨ ਕਰਦੀਆਂ ਨੇ, ਬੇਨਤੀ ਹੈ ਨੁਕਸਾਨ ਹੁੰਦਾ, ਫਸਲ ਵੀ ਬੱਚਿਆਂ ਦੀ ਤਰ੍ਹਾਂ ਪਾਲੀ ਜਾਂਦੀ ਹੈ, ਸਾਡਾ ਨੁਕਸਾਨ ਨਾ ਕੀਤਾ ਜਾਵੇ, ਉਹਨਾਂ ਨੂੰ ਬੰਨ੍ਹ ਲਿਆ ਜਾਵੇ। ਕਈ ਵਾਰੀ ਕਿਸੇ ਬੰਦੇ ਤੋਂ ਅਹੁਦਾ ਹੋਵੇ, ਕੁਰਸੀ ਹੋਵੇ, ਉਹਨੂੰ ਆਮ ਬੰਦਾ ਕੋਈ ਗੱਲ ਕਹਿ ਦੇਵੇ, ਗੱਲ ਤੇ ਕਵੇ ਸੱਚੀ, ਤੇ ਉਹ ਬੰਦਾ ਭੜਕ ਜਾਂਦਾ, ਤੂੰ ਕੌਣ ਹੁੰਨਾ ਮੈਨੂੰ ਰਾਏ ਦੇਣ ਵਾਲਾ, ਤੂੰ ਕੌਣ ਹੁੰਨਾ ਮੈਨੂੰ ਦੱਸਣ ਵਾਲਾ, ਤੱਕੋ ਜਰਾ। ਇਹ ਕਹਿੰਦਾ ਮੈਨੂੰ ਸਮਝਾਉਣ ਵਾਸਤੇ ਆਏ ਹੋ, ਜਿੱਥੇ ਮੇਰੀ ਮਰਜ਼ੀ ਮੈਂ ਘੋੜੀਆਂ ਛੱਡ ਸਕਦਾ, ਤੁਸੀਂ ਮੈਨੂੰ ਸਮਝਾਉਂਦੇ ਹੋ? ਮੇਰੇ ਤੋਂ ਜੇ ਤੁਸੀਂ ਕਹਿੰਦੇ ਹੋ ਮੈਂ ਇਹਨਾਂ ਨੂੰ ਬੰਨ ਲਵਾਂ, ਮੈਂ ਬੰਨ ਨਹੀਂ ਸਕਦਾ, ਪਰ ਹਾਂ ਜੇ ਮੈਂ ਬੰਨਿਆ ਬੰਨਾਂਗਾ ਕਾਹਦੇ ਨਾਲ ਪਤਾ? ਤੁਹਾਡੇ ਕੇਸਾਂ ਦੇ ਮੈਂ ਬਣਾਵਾਂਗਾ ਰੱਸੇ ਵੱਟ ਕੇ, ਤੁਹਾਡੇ ਕੇਸਾਂ ਦੇ ਰੱਸੇ ਬਣਾਵਾਂਗਾ, ਜੇ ਘੋੜੀਆਂ ਬੰਨੀਆਂ ਤੇ ਫੇਰ ਉਹਨਾਂ ਰੱਸਿਆਂ ਦੇ ਨਾਲ ਬੰਨਾਂਗਾ। ਤੱਕੋ ਜ਼ਰਾ ਸਾਹਿਬ ਰਾਏ ਨੌਸ਼ਹਿਰੇ ਵਾਲਾ ਕੀ ਸਿੰਘ ਸਰਦਾਰਾਂ ਨੂੰ ਕਹਿੰਦਾ।
ਹੋ ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ।
ਜਦੋਂ ਸਾਹਿਬ ਰਾਏ ਸਿੰਘ ਸੀ ਵਰਜਿਆ, ਜਦੋਂ ਸਾਹਿਬ ਰਾਏ ਸਿੰਘ ਸੀ ਵਰਜਿਆ, ਗੁੱਸੇ ਨਾਲ ਅੱਗੋਂ ਚੌਧਰੀ ਗਰਜਿਆ, ਗੁੱਸੇ ਨਾਲ ਅੱਗੋਂ ਚੌਧਰੀ ਗਰਜਿਆ।
ਬੋਲਿਆ ਜ਼ਬਾਨੋਂ ਗੱਲਾਂ ਸੀ ਬਲੋੜੀਆਂ, ਬੋਲਿਆ ਜ਼ਬਾਨੋਂ ਗੱਲਾਂ ਸੀ ਬਲੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ।
ਕਹਿੰਦਾ ਖੁਰਾ ਖੋਜ ਤੁਹਾਡਾ ਮੈਂ ਮੁਕਾਬਣਾ, ਕਹਿੰਦਾ ਖੁਰਾ ਖੋਜ ਤੁਹਾਡਾ ਮੈਂ ਮੁਕਾਬਣਾ, ਭਾਲਿਆ ਵੀ ਕੋਈ ਸਿੱਖ ਨਹੀਂ ਤੇ ਆਵਣਾ। ਕਹਿੰਦਾ ਖੁਰਾ ਖੋਜ ਤੁਹਾਡਾ ਮੈਂ ਮੁਕਾਵਣਾ, ਕਹਿੰਦਾ ਖੁਰਾ ਖੋਜ ਤੁਹਾਡਾ ਮੈਂ ਮੁਕਾਵਣਾ, ਪਾਲਿਆ ਵੀ ਕੋਈ ਸਿੱਖ ਨਹੀਂ ਥੇ ਆਵਣਾ, ਪਾਲਿਆ ਵੀ ਕੋਈ ਸਿੱਖ ਨਹੀਂ ਥੇ ਆਵਣਾ।
ਪੱਧਰੇ ਬਣਾ ਦੂੰ ਚੱਕ ਦੂੰ ਕਰੋੜੀਆਂ, ਪੱਧਰੇ ਬਣਾ ਦੂੰ ਚੱਕ ਦੂੰ ਕਰੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ।
ਓ ਮਨਾ ਮੂਰਖਾ ਹੈਂਕੜ ਦੇ ਵਿੱਚ ਆ ਕੇ, ਓ ਕਿਹੜੀ ਗੱਲ ਤੋਂ ਸ਼ੇਖੀਆਂ ਮਾਰਦਾ ਏ? ਉਹ ਫਿਰ ਆਪਣੇ ਆਪ ਚ ਰੱਬ ਬਣਿਆ, ਦਿਲੋਂ ਭੁੱਲ ਕੇ ਨਾਮ ਕਰਤਾਰ ਦਾ ਏ। ਨੀਵੇਂ ਬੰਦਿਆਂ ਦੀ ਸਦਾ ਰੱਬ ਸੁਣਦਾ, ਨੀਵੇਂ ਬੰਦਿਆਂ ਦੀ ਸਦਾ ਰੱਬ ਸੁਣਦਾ, ਵੇ ਤੂੰ ਕਿਉਂ ਨਾ ਸੋਚ ਵਿਚਾਰਦਾ ਏ? ਰਤੀ ਅਕਲ ਨਾ ਕਰੀ ਦਲਵੀਰ ਸਿੰਘਾ, ਉਹ ਪੁਤਲਾ ਬਣ ਗਿਆ ਨਿਰੇ ਹੰਕਾਰ ਦਾ ਏ। ਉਹ ਕਰਨਾ ਨੀ ਸ਼ਹਿਰ ਚ ਸਫਾਇਆ ਤੁਸਾਂ ਦਾ, ਕਰਨਾ ਨੀ ਸ਼ਹਿਰ ਚ ਸਫਾਇਆ ਤੁਸਾਂ ਦਾ, ਘਰ ਘਾਟ ਜਾਊ ਸਭ ਢਾਇਆ ਤੁਸਾਂ ਦਾ।
ਆਓ ਕਰਨਾ ਸ਼ਹਿਰ ਚੋਂ ਸਫਾਇਆ ਤੁਸਾਂ ਦਾ, ਕਰਨਾ ਸ਼ਹਿਰ ਚੋਂ ਸਫਾਇਆ ਤੁਸਾਂ ਦਾ, ਘਰ ਘਟ ਜਾਓ ਸਭ ਢਾਇਆ ਤੁਸਾਂ ਦਾ, ਘਰ ਘਟ ਜਾਓ ਸਭ ਢਾਇਆ ਤੁਸਾਂ ਦਾ।
ਹਾਂ ਬਸ ਤੁਸੀਂ ਕਰ ਦਿਓ, ਬਸ ਤੁਸੀਂ ਕਰ ਲੋ ਅਡੀਕਾਂ ਥੋੜੀਆਂ, ਬਸ ਤੁਸੀਂ ਕਰ ਲੋ ਅਡੀਕਾਂ ਥੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ।
ਉਹ ਦਿੰਦੇ ਹੋ ਉਲਾਂਭੇ ਤੁਸੀਂ ਮੌਤ ਭੁੱਲਿਆ, ਦਿੰਦੇ ਹੋ ਉਲਾਂਭੇ ਮੌਤ ਨੂੰ ਭੁਲਾਇਆ ਹੈ, ਵਕਤ ਅਖੀਰ ਦਾ ਤੁਸਾਂ ਦਾ ਆਇਆ ਹੈ, ਵਕਤ ਅਖੀਰ ਦਾ ਤੁਸਾਂ ਦਾ ਆਇਆ ਹੈ। ਉਹ ਦਿੰਦੇ ਹੋ ਉਲਾਂਭੇ ਮੌਤ ਨੂੰ ਭੁਲਾਇਆ ਹੈ, ਦਿੰਦੇ ਹੋ ਉਲਾਂਭੇ ਮੌਤ ਨੂੰ ਭੁਲਾਇਆ ਹੈ, ਵਕਤ ਅਖੀਰ ਦਾ ਤੁਸਾਂ ਦਾ ਆਇਆ ਹੈ, ਵਕਤ ਅਖੀਰ ਦਾ ਤੁਸਾਂ ਦਾ ਆਇਆ ਹੈ।
ਵੇਖ ਲਓ ਤੁਸਾਂ ਦੀਆਂ ਤੋਣਾ ਤੋੜੀਆਂ, ਵੇਖ ਲਓ ਤੁਸਾਂ ਦੀਆਂ ਤੋਣਾ ਤੋੜੀਆਂ,
ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੂ ਘੋੜੀਆਂ। ਹੋ ਸਾਹਿਬ ਰਾਏ ਅੱਗ ਯੋਗਲੇ ਜਵਾਨ ਚੋਂ, ਸਾਹਿਬ ਰਾਏ ਅੱਗ ਯੋਗਲੇ ਜਵਾਨ ਚੋਂ, ਕਹਿੰਦਾ ਮੰਗੋ ਸਿੰਘ ਮੁੱਕ ਗਏ ਜਹਾਨ ਚੋਂ, ਕਹਿੰਦਾ ਮੰਨੋ ਸਿੰਘ ਮੁੱਕ ਗਏ ਜਹਾਨ ਚੋਂ।
ਜਾਣਨਾ ਪਮੱਦੀ ਤਕਦੀਰਾਂ ਮੋੜੀਆਂ, ਜਾਣਨਾ ਪਮੱਦੀ ਤਕਦੀਰਾਂ ਮੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੋ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੋ ਘੋੜੀਆਂ, ਕੇਸਾਂ ਦੇ ਬਣਾ ਕੇ ਰੱਸੇ ਬੰਨੋ ਘੋੜੀਆਂ।